ਸ਼੍ਰੋਮਣੀ ਕਾਲੀਦਾਲ ਨੂੰ ਵਿਧਾਨ ਸਭਾ ਹਲਕਾ ਫਿਲੌਰ ਵਿੱਚ ਉਸ ਵੇਲੇ ਮਜ਼ਬੂਤੀ ਮਿਲੀ ਜਦੋਂ ਨਗਰ ਕੌਂਸਲ ਗੁਰੈਨ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਚੁੱਕੇ ਕੁਲਵਿੰਦਰ ਸੰਧੂ ਆਪਣੇ ਸਾਥੀਆਂ ਸਮੇਤ ਕਾਂਗਰਸ ਨੂੰ ਛੱਡ ਕੇ ਸ਼੍ਰੋਮਣੀ ਕਾਲੀਦਾਲ ਵਿੱਚ ਸ਼ਾਮਲ ਹੋ ਗਏ ਜਿਨ੍ਹਾਂ ਨੂੰ ਸਾਬਕਾ ਬਦਾਇਕ ਬਲਦੇਵ ਸਿੰਘ ਖੈਰਾ ਵੱਲੋਂ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਇਸ ਮੌਕੇ ਬਲਦੇਵ ਸਿੰਘ ਖੈਰਾ ਨੇ ਕਿਹਾ ਕਿ ਲੋਕ ਦੂਜੀਆਂ ਸਰਕਾਰਾਂ ਨੂੰ ਵੀ ਦੇਖ ਚੁੱਕੇ ਹਨ ਪਰ ਖੇਤਰੀ ਪਾਰਟੀ ਸ਼੍ਰੋਮਣੀ ਕਾਲੀ ਦਲ ਹੀ ਪੰਜਾਬ ਅਤੇ ਪੰਜਾਬੀਆਂ ਦਾ ਸੋਚਦੀ ਹੈ ਅਤੇ ਵਿਕਾਸ ਤੇ ਕੰਮ ਜੋ ਇਸ ਸਰਕਾਰ ਦੇ ਸਮੇਂ ਦੌਰਾਨ ਹੋਏ ਹਨ ਉਹੀ ਚੱਲ ਰਹੇ ਹਨ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਕੁਲਵਿੰਦਰ ਸੰਧੂ ਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਵੀ ਦਿੱਤੀ ਜਾਵੇਗੀ। ਇਸ ਮੌਕੇ ਕੁਲਵਿੰਦਰ ਸੰਧੂ ਨੇ ਕਿਹਾ ਕਿ ਕਾਲੀ ਦਲ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹ ਆਪਣੇ ਸਾਥੀਆਂ ਸਮੇਤ ਪਾਰਟੀ ਵਿੱਚ ਸ਼ਾਮਲ ਹੋਏ ਹਨ। ਇਸ ਮੌਕੇ ਜਥੇਦਾਰ ਹਰਜਿੰਦਰ ਸਿੰਘ ਲੱਲਿਆ ਸਰਦਾਰ ਬਲਦੇਵ ਸਿੰਘ ਗੁਰਿਆ ਜਸਵੀਰ ਸਿੰਘ ਰੁੜਕਾ ਸਾਬਕਾ ਚੇਅਰਮੈਨ ਕੁਲਵੀਰ ਸਿੰਘ ਸੰਦੂ ਲੰਬੜਦਾਰ ਅਮਰਿੰਦਰ ਸਿੰਘ ਤੱਗੜ ਬਲੈਕ ਸੰਪਤੀ ਮੈਂਬਰ ਅਨੂ ਪੰਗੜ ਦਵਿੰਦਰ ਸਿੰਘ ਧਖੜ ਪ੍ਰਿੰਸ ਬੋਪਾਰਾਏ ਕੁਲਦੀਪ ਸਿੰਘ ਸੈਵੀ ਸਾਬਕਾ ਕਾਉਂਸਲਰ ਬਾਲਕਿਸ਼ਨ ਪਾਲਾ ਹਰਪ੍ਰੀਤ ਸਿੰਘ ਬਹਾਦਰ ਸਿੰਘ ਘਟੋਰਾ ਅਮਰਜੀਤ ਸਿੰਘ ਢੇਸੀ ਬਬਲੂ ਢੇਸੀ ਰਣਜੀਤ ਸਿੰਘ ਬਿਰਦੀ ਸਮੇਤ ਇਲਾਕਾ ਵਾਸੀ ਹਾਜ਼ਰ ਸਰ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹਿਰ ਗੁਰਾਇਆਂ ਵਿਖੇ ਕੁਲਵਿੰਦਰ ਸਿੰਘ ਸੰਧੂ ਜੀ ਦੇ ਗ੍ਰਹਿ ਵਿਖੇ ਅੱਜ ਮੀਟਿੰਗ ਹੋਈ ਹੈ। ਉਹਦੇ ਵਿੱਚ ਕੁਲਵਿੰਦਰ ਸਿੰਘ ਸੰਧੂ ਜੀ ਅਤੇ ਉਹਨਾਂ ਦੇ ਨਾਲ ਗੁਰਾਇਆਂ ਸ਼ਹਿਰ ਦੇ ਬਹੁਤ ਹੀ ਸਤਿਕਾਰਯੋਗ ਆਗੂ ਸਹਿਬਾਨ, ਬੀਬੀਆਂ, ਭੈਣਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਤੋਂ ਖੁਸ਼ ਹੋ ਕੇ ਤੇ ਜਿਹੜਾ ਪ੍ਰਾਣਾ ਜੋ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀ ਜਿਹਦੇ ਵਿੱਚ ਲਾਅ ਐਂਡ ਆਰਡਰ ਤੇ ਸੁਖ-ਸਹੂਲਤਾਂ ਜਿਹੜਾ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਗਏ ਆ ਉਹਦੇ ਤੋਂ ਤੇ ਜਿਹੜਾ ਅੱਜ ਜੋ ਹਾਲਾਤ ਨੇ ਪੰਜਾਬ ਦੇ ਵਿੱਚ ਇਹ ਜਿਹੜੇ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤੇ ਨੇ ਉਹਨਾਂ ਤੋਂ ਨਾ ਕੁਝ ਹੋ ਕੇ ਜਿਹੜਾ ਪਰਿਵਾਰਾਂ ਸਮੇਤ ਜਿਹੜੀ ਸ਼ਮੂਲੀਅਤ ਕੀਤੀ ਹੈ 10 ਸਾਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੰਧੂ ਸਾਹਿਬ ਦੇ ਨਾਲ ਸਮੁੱਚੇ ਪਰਿਵਾਰ ਆਏ ਆ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਇਹਨਾਂ ਨੂੰ ਇਹ ਭਰੋਸਾ ਦਿੰਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਮਾਨ ਸਨਮਾਨ ਹੈ ਉਹ ਪਾਰਟੀ ਵੱਲੋਂ ਜਿਹੜਾ ਬਣਦਾ ਹੈ ਉਹ ਇਹਨਾਂ ਨੂੰ ਦਿੱਤਾ ਜਾਊਗਾ ਤੇ ਤੇ ਸਮੁੱਚੇ ਹਲਕਾ ਵਾਸੀਆਂ ਨੂੰ ਵੀ ਤੇ ਪੰਜਾਬ ਵਾਸੀਆਂ ਨੂੰ ਵੀ ਇਹੀ ਅਪੀਲ ਹੈ ਵੀ ਬੜਾ ਕੁਝ ਆਪਾਂ ਜਿਹੜਾ ਗਵਾ ਲਿਆ ਆ ਦਿੱਲੀ ਵਾਲਿਆਂ ਦੇ ਮਗਰ ਲੱਕੇ ਹੁਣ ਆਪਾਂ ਤਕੜੇ ਹੋਈਏ ਆਪਣੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਉਹਨੂੰ ਆਪਾਂ ਤਕੜਾ ਕਰੀਏ ਤਾਂ ਕਿ ਜਿਹੜੀਆਂ ਰੌਣਕਾਂ ਆ ਉਹ ਪੰਜਾਬ ਦੇ ਵਿੱਚ ਫੇਰ ਦੁਬਾਰਾ ਵਾਪਸ ਆਉਣ ਤੇ ਆਪਣੀ ਖੇਤਰੀ ਪਾਰਟੀ ਦਾ ਰਾਜ ਆਵੇ ਇਹਨਾਂ ਸਾਰਿਆਂ ਨੂੰ ਇੱਥੇ ਸ਼ਮੂਲਿਤ ਕਰਨ ਦੇ ਉੱਤੇ ਜੀਆਂ ਨੂੰ ਤੇ ਸਮੁੱਚੀ ਸੰਗਤ ਜਿਹੜੀ ਇਹਨਾਂ ਦੇ ਇੱਕ ਸੱਦੇ ਦੇ ਉੱਤੇ ਇੱਥੇ ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕੀ ਮਾਲਕ ਸਮੁੱਚੇ ਪੰਜਾਬ ਤੇ ਮਿਹਰ ਭਰੀ ਨਿਗਾਹ ਬਣਾਈ ਰੱਖਣ ਤੇ ਪੰਜਾਬ ਸਾਡਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਚੜ੍ਹਦੀ ਕਲਾ ਬਲ ਵਧੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਣੇ ਜਿੰਨੇ ਵੀ ਆਪਣੇ ਮੇਰੇ ਵੀਰ ਇਸ ਜਗ੍ਹਾ ਤੇ ਪਹੁੰਚਿਆ ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੇਰੇ ਨਾਲ ਮੇਰੀ ਸਮੂਚੀ ਜਿੰਨੇ ਵੀ ਮੇਰੇ ਨਾਲ ਆਪਣੇ ਸਮਾਜ ਦੀ ਸੇਵਾ ਲਈ ਕੰਮ ਚ ਨਾਲ ਮੇਰੇ ਮੀਰ ਬਜ਼ੁਰਗ ਨਾਲ ਜੁੜੇ ਸੀ ਅਸੀਂ ਸਾਰੇ ਹੀ ਮੈਂਬਰ ਸਹਿਬਾਨ ਇਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੀ ਸਮੂਲੀਅਤ ਕੀਤੀ ਹੈ ਤੇ ਪਾਰਟੀ ਜੋ ਵੀ ਸਾਨੂੰ ਸੇਵਾ ਦਾ ਮੌਕਾ ਦੇਗੀ ਅਸੀਂ ਤਨਦੇਹੀ ਨਾਲ ਪਾਰਟੀ ਦੀ ਸੇਵਾ ਕਰਾਂਗੇ ਤੇ ਇਸ ਸੰਗਠਨ ਨੂੰ ਮਜ਼ਬੂਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤਾਂ ਦੋਨਾਂ ਕਲ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜੀ ਸੀ ਤੋਂ ਜੋ ਆਪਾਂ ਸ਼੍ਰੋਮਣੀ ਅਕਾਲੀ ਦੀਆਂ ਨੀਤੀਆਂ ਹੈ ਉਸ ਤੋਂ ਆਪਾਂ ਪ੍ਰਭਾਵਿਤ ਹੋ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਹੈ। ਤੋਂ ਮੈਂ ਆਪਣੇ ਇਸ ਬਾੜਵਾਸੀਆਂ ਨੂੰ ਰੋਸਾ ਦਿਵਾਉਣਾ ਹੈ ਕਿ ਗਾਂਵ 'ਚ ਜੋ ਵੀ ਬਾੜ ਦਾ ਕੰਮ ਹੋਏਗਾ ਮੈਂ ਤਨਦੇਹੀ ਨਾਲ ਨਿਭਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗਰਾਹ ਸ਼ਹਿਰ ਦੇ ਅੰਦਰ ਸ਼੍ਰੋਣੀ ਅਕਾਲੀ ਦਲ ਦੀ ਮੀਟਿੰਗ ਹੋਈ ਜਿਹਦੇ ਵਿੱਚ 1.5 ਦਰਜਣ ਪਰਿਵਾਰ ਜਿਹੜੇ ਆ ਉਹ ਬਖ ਬਖ ਪਾਰਟੀਆਂ ਛੱਡ ਕੇ ਸ੍ਰੀ ਗੁਰਵੰਦਰ ਸਿੰਘ ਜੀ ਸੰਧੂ ਦੀ ਗਵਾਈ ਦੇ ਅੰਦਰ ਸ਼ਰੌਣੀ ਅਕਾਲੀ ਦਲ ਵਿੱਚ ਜੁਆਇਨ ਹੋਏ ਨੇ ਸਭ ਤੋਂ ਪਹਿਲਾਂ ਮੈਂ ਸਾਰੇ ਆਏ ਹੋਏ ਪਰਿਵਾਰਾਂ ਨੂੰ ਜੀ ਆਖਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਕਲਵੰਦਰ ਸਿੰਘ ਦੀ ਸੰਧੂਤ ਸਾਹਿਬ ਦਾ ਜਿਨ੍ਹਾਂ ਦੀ ਅਗਵਾਈ ਸਦਕਾ ਇਹ ਸਵਾਬ ਜਿਹੜਾ ਪ੍ਰਾਪਤ ਹੋਇਆ ਸੋ ਸਾਰਿਆਂ ਨੂੰ ਇਸ ਗੱਲ ਦਾ ਮਾਣ ਦਿੰਦੇ ਆ ਕਿ ਤੁਹਾਨੂੰ ਜੋਗ ਅਗਵਾਈ ਦੇ ਤੌਰ ਤੇ ਤੁਹਾਡੀ ਸ਼ਹਿਰ ਦੇ ਵਿੱਚ ਸੇਵਾ ਲਈ ਜਾਊਗੀ ਤੇ ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਆਉਣ ਵਾਅੇ ਸਮੇਂ ਦੇ ਅੰਦਰ ਸਰਮੰਤਾਂ ਦੇ ਨਾਲ ਜਿਹੜੀ ਹੈ ਸ਼ਰੌਣੀ ਕਾਲੀ ਦਲ ਦੀ ਸੇਵਾ ਕਰਕੇ ਸ਼ਹਿਰ ਵਿੱਚੋਂ ਸ਼ਰੌਣੀ ਕਾਲੀ ਦਲ ਨੂੰ ਮਜ਼ਬੂਤ ਕਰੋ ਪਿੰਡਾਂ ਦੇ ਅੰਦਰ ਸ਼ਰੌਣੀ ਕਾਲੀ ਦਲ ਬਹੁਤ ਵੱਡਾ ਮਜ਼ਬੂਤ ਹੈ ਇਸ ਕਰਕੇ ਸ਼ਹਿਰ ਦੇ ਅੰਦਰ ਜਿਹੜੀ ਕਸਰ ਹੈ ਉਹ ਤੁਸੀਂ ਆਉਣ ਵਾਲੇ ਸਮੇਂ ਦੇ ਅੰਦਰ ਕੱਢ ਕੇ ਸ਼ਹਿਰ ਗਰਾਿਆਂ ਦੇ ਵਿੱਚੋਂ ਜਿੱਤ ਪ੍ਰਾਪਤ ਕੇ ਜੋ ਕਰਕੇ ਭੇਜੋ ਆਉਣ ਵਾਲੇ ਸਮੇਂ ਦੇ ਅੰਦਰ ਪਿੰਡਾਂ ਅਤੇ ਸ਼ਹਿਰਾਂ ਦੀ ਨਿਖਾਰ ਬਦਲ ਲਈ ਸ਼ਰੌਣੀ ਕਾਲੀ ਦਲ ਫਿਰ ਜਿਹੜੀ ਹੈ 27 ਦੇ ਬਰ ਸਰਕਾਰ ਬਣਾ ਰਿਹਾ ਹੈ ਮੈਨੂੰ ਆਸ ਹੈ ਕਿ 27 ਦੇ ਵਿੱਚ ਜਦੋਂ ਸਰਕਾਰ ਬਣੇਗੀ ਜੋ ਵੀ ਸ਼ਹਿਦੀਆਂ ਜਿਹੜੀਆਂ ਮੰਗਾਂ ਹੋਣਗੀਆਂ ਉਹ ਜਿਸ ਤਰ੍ਹਾਂ ਪਹਿਲਾਂ ਸ਼ਰੌਣੀ ਕਾਲੀਦਾਰ ਨੇ ਬਚਨ ਬੱਧਤਾ ਦੇ ਨਾਲ ਪੂਰੀਆਂ ਕੀਤੀਆਂ ਨੇ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਡੀ ਸੇਵਾ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ